ਪਿਤਾ ਪੁਰਖੀ ਵੈਸੇ ਤਾਂ ਸਾਰੇ ਗ੍ਰੰਥੀ ਸਿੰਘ ਨੇ, ਦਾਦਾ ਜੀ ਵੀ ਗ੍ਰੰਥੀ ਨੇ। ਨਿਰਭੈ ਸਿੰਘ ਕਲਾਕਾਰ ਬਣਨਾ ਚਾਹੁੰਦਾ ਹੈ।
ਸ਼ੀਸ਼ਾ ਟੁੱਟੇ ਤੇ ਤੜ ਤੜ ਹੋਵੇ,
ਆਹ
ਤੇ ਪੱਥਰ ਟੁੱਟੇ ਅੱਗ ਲਾਵੇ।
ਪਾਪਾ ਗ੍ਰੰਥੀ ਸਿੰਘ ਨੇ ਨਾ?
ਹਾਂਜੀ।
ਤੇ ਤੁਸੀਂ ਫਿਰ ਵੱਡੇ ਹੋ ਕੇ ਗ੍ਰੰਥੀ ਬਣਨਾ ਕਿ ਜਾਂ ਕਲਾਕਾਰ ਬਣਨਾ?
ਕਲਾਕਾਰ।
ਕਿਉਂ ਕਲਾਕਾਰ ਕਿਉਂ ਬਣਨਾ, ਗ੍ਰੰਥੀ ਕਿਉਂ ਨਹੀਂ?
ਗ੍ਰੰਥੀਆਂ ਨੂੰ ਸੇਵਾ ਨਹੀਂ ਦਿੰਦੇ ਲੋਕ।
ਗ੍ਰੰਥੀਆਂ ਨੂੰ ਸੇਵਾ ਨਹੀਂ ਦਿੰਦੇ?
ਹਾਂਜੀ।
ਅੱਛਾ, ਤੇ ਕੀ ਆਂਦੇ ਹੁੰਦੇ ਗ੍ਰੰਥੀਆਂ ਨੂੰ ਲੋਕੀ?
ਉਹ ਕਹਿੰਦੇ ਬਾਬਾ ਤੂੰ ਜ਼ਿਆਦੇ ਪੈਸੇ ਲਾਉਂਦਾ। ਮੈਂ ਲੱਜਪਾਲਾਂ ਦੇ ਲੜ ਲੱਗੀਆ, ਮੇਰੇ ਤੋਂ ਗਮ ਪਰੇ ਰਹਿੰਦੇ।
ਕਿੰਨਾ ਕੁ ਤਾਂ ਸਮਾਂ ਦਿੰਦਾ ਰਿਆਜ਼, ਕਿੰਨਾ ਕੁ ਚਿਰ ਕਰਦਾ ਹੁੰਦਾ ਘਰੇ?
ਦੋ ਘੰਟੇ।
ਦੋ ਘੰਟੇ ਰੋਜ਼ ਲਾਉਣਾ?
ਹਾਂਜੀ।
ਤੁਸੀਂ ਗ੍ਰੰਥੀ ਇਸ ਕਰਕੇ ਨਹੀਂ ਬਣਨਾ ਵੀ ਲੋਕ ਪੈਸੇ ਨਹੀਂ ਦਿੰਦੇ, ਹਨਾ?
ਹਾਂਜੀ।
ਕਲਾਕਾਰ ਕਿਹੜਾ ਪਸੰਦ ਵੀ ਮੈਂ ਵੀ ਇਹਦੇ ਵਰਗਾ ਬਣਨਾ?
ਸਰਦੂਲ ਸਿਕੰਦਰ ਵੀ।
ਤੇਰੇ ਘਰ ਦੇ ਜਿਹੜੇ ਮੰਮੀ ਆ ਜਾਂ ਪਾਪਾ ਤੇਰੇ, ਹਨਾ, ਉਹ ਕੀ ਕਹਿੰਦੇ? ਉਹ ਕਹਿੰਦੇ ਵੀ ਕਲਾਕਾਰ ਹੀ ਬਣਨਾ ਤੂੰ ਕਿ ਜਾਂ ਉਹ ਕਹਿੰਦੇ ਵੀ ਨਹੀਂ ਆਪਾਂ ਗ੍ਰੰਥੀ ਸਿੰਘ ਬਣਨਾ?
ਕਲਾਕਾਰ ਬਣਨਾ।
ਉਹ ਆਂਦੇ ਕਲਾਕਾਰ ਹੀ ਬਣਾਉਣਾ?
ਹਾਂਜੀ। ਉਮਰ ਹੋ ਗਿਆਰਾਂ ਕੁ ਸਾਲ।
ਗਿਆਰਾਂ ਬਾਰਾਂ ਸਾਲ ਲਗਭਗ। ਬੱਚੇ ਦੀ ਉਮਰ ਭਾਵੇਂ ਛੋਟੀ ਹੈ ਪਰ ਗਾਣਾ ਬਹੁਤ ਵੱਡਾ ਇਹਦਾ। ਇਹਨੂੰ ਵੀ ਪਤਾ ਕਿ ਗ੍ਰੰਥੀ ਸਿੰਘਾਂ ਨੂੰ ਅਹ, ਲੋਕ ਮਾਨ ਸਨਮਾਨ ਉਹਨਾਂ ਨਹੀਂ ਦਿੰਦੇ। ਆ ਛੋਟਾ ਜਿਹਾ ਜਵਾਕੜਾ ਗ੍ਰੰਥੀ ਸਿੰਘ ਦਾ ਬੇਟਾ ਹੈ, ਕਹਿੰਦਾ ਮੈਂ ਗ੍ਰੰਥੀ ਨਹੀਂ ਕਲਾਕਾਰ ਬਣਾਂਗਾ। ਜਦੋਂ ਮੈਂ ਸਵਾਲ ਕੀਤਾ ਕਿ ਪੁੱਤਰ ਗ੍ਰੰਥੀ ਸਿੰਘ ਕਿਉਂ ਨਹੀਂ ਬਣਨਾ, ਕਹਿੰਦਾ ਗ੍ਰੰਥੀਆਂ ਨੂੰ ਲੋਕੀ ਮਾਣ ਸਤਿਕਾਰ ਨਹੀਂ ਦਿੰਦੇ। ਗ੍ਰੰਥੀਆਂ ਨੂੰ ਲੋਕੀ ਕਹਿੰਦੇ ਨੇ ਬਾਬਾ ਤੂੰ ਪੈਸੇ ਜ਼ਿਆਦੇ ਮੰਗਦਾ ਹੈ, ਤੇ ਕਲਾਕਾਰਾਂ ਨੂੰ ਹੁੱਬ ਹੁੱਬ ਕੇ ਪੈਸੇ ਦਿੰਦੇ ਨੇ। ਇਸ ਕਰਕੇ ਮੈਂ ਕਲਾਕਾਰ ਬਣਾਂਗਾ ਅਤੇ ਆਪਣੇ ਘਰ ਦੀ ਗਰੀਬੀ ਚੱਕਾਂਗਾ। ਆਹ ਘਰ ਦੀਆਂ ਤਸਵੀਰਾਂ ਦੇਖ ਲਓ, ਇਹ ਇੱਕ ਗ੍ਰੰਥੀ ਸਿੰਘ ਦਾ ਘਰ ਹੈ। ਘਰ ਦੀਆਂ ਛੱਤਾਂ ਚੋਂਦੀਆਂ ਨੇ, ਦਰਵਾਜ਼ੇ ਟੁੱਟੇ ਹੋਏ ਨੇ। ਕੀ ਅਸੀਂ ਗੁਰੂ ਕੇ ਵਜ਼ੀਰਾਂ ਦੇ ਨਾਲ ਇਸ ਤਰ੍ਹਾਂ ਦੇ ਹਾਲਾਤ ਉਹਨਾਂ ਦੇ ਰਹਿਣ ਦੇਣੇ ਆ? ਆਓ ਅੱਜ ਦੀ ਵੀਡੀਓ ਦੇਖੋ, ਨਾਲੇ ਤਾਂ ਬੱਚੇ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਸੁਣੋ, ਨਾਲੇ ਬੱਚੇ ਦੇ ਗਾਣੇ ਸੁਣੋ, ਤੇ ਨਾਲੇ ਅਖੀਰ ਵਿੱਚ ਇਹ ਮੈਸੇਜ ਵੀ ਜ਼ਰੂਰ ਲੋਕਾਂ ਤੱਕ ਪਹੁੰਚਾਇਓ ਕਿ ਗ੍ਰੰਥੀ ਸਿੰਘ ਤੁਹਾਨੂੰ ਲੱਭਣੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ। ਜਰਾ ਵਿਚਾਰ ਲਓ, ਗ੍ਰੰਥੀ ਸਿੰਘ ਸੰਭਾਲ ਲਓ। ਆਓ ਪੂਰੀ ਵੀਡੀਓ ਦੇਖਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਲੋਕਾਂ ਤੱਕ ਇਹ ਮੈਸੇਜ ਆਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਗ੍ਰੰਥੀ ਸਿੰਘ ਅਸੀਂ ਕਿੱਥੋਂ ਲੱਭਣੇ ਆ ਤੇ ਕਿਵੇਂ ਗ੍ਰੰਥੀ ਸਿੰਘ ਪੈਦਾ ਕਰਾਂਗੇ। ਆਓ ਦੇਖਦੇ ਹਾਂ ਪੂਰੀ ਵੀਡੀਓ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Lok Channel, ਮੈਂ ਹਾਂ ਗੁਰਦਿਆਲ ਸਿੰਘ। ਤੇ ਅੱਜ ਇੱਕ ਸਪੈਸ਼ਲ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ। ਮੇਰੇ ਨਾਲ ਆ ਨਿਰਭੈ ਸਿੰਘ ਸਿੱਧੂ, ਹੈ ਨਾ?
ਹਾਂਜੀ।
ਨਿਰਭੈ ਸਿੰਘ ਸਿੱਧੂ ਦੇ ਪਿਤਾ ਪੁਰਖੀ ਵੈਸੇ ਤਾਂ ਸਾਰੇ ਗ੍ਰੰਥੀ ਸਿੰਘ ਨੇ, ਦਾਦਾ ਜੀ ਵੀ ਗ੍ਰੰਥੀ ਨੇ ਤੇ ਇਹਨਾਂ ਦੇ ਫਾਦਰ ਸਾਹਿਬ ਵੀ ਗ੍ਰੰਥੀ ਨੇ, ਤੇ ਨਿਰਭੈ ਸਿੰਘ ਕਲਾਕਾਰ ਬਣਨਾ ਚਾਹੁੰਦਾ ਹੈ ਤੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਨਿਰਭੈ ਸਿੰਘ ਦੇ ਨਾਲ, ਨਾਲੇ ਤੁਹਾਨੂੰ ਨਿਰਭੈ ਸਿੰਘ ਦੇ ਗਾਣੇ ਸੁਣਾਉਣੇ ਆ। ਨਿਰਭੈ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਨਿਰਭੈ ਸਿੰਘ ਕਿਹੜੀ ਕਲਾਸ 'ਚ ਪੜ੍ਹਦਾ?
ਵਾਹਿਗੁਰੂ ਜੀ ਕੀ ਫਤਿਹ। ਪੰਜਵੀਂ ਕਲਾਸ 'ਚ।
ਪੰਜਵੀਂ ਕਲਾਸ 'ਚ। ਸਕੂਲ ਦਾ ਨਾਂ ਕੀ ਹੈ?
ਸਰਕਾਰੀ ਐਲੀਮੈਂਟਰੀ ਸਕੂਲ ਜੋੜਾ।
ਅੱਛਾ ਅੱਛਾ, ਤੇ ਫਾਦਰ ਸਾਹਿਬ ਦਾ ਕੀ ਨਾਂ ਹੈ?
ਗੁਰਦੇਵ ਸਿੰਘ।
ਗੁਰਦੇਵ ਸਿੰਘ।
ਹਾਂਜੀ।
ਕੀ ਕੰਮ ਕਰਦੇ ਆ?
ਗ੍ਰੰਥੀ ਸਿੰਘ ਦਾ।
ਗ੍ਰੰਥੀ ਸਿੰਘ ਦਾ?
ਹਾਂਜੀ।
ਅੱਛਾ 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 ਅੱਛਾ, ਤੇ ਤੁਸੀਂ ਪੜ੍ਹਦੇ ਹੋ ਜੀ?
ਹਾਂਜੀ।
ਫਿਰ ਅੱਜ ਪਹਿਲਾ ਗਾਣਾ ਕਿਹੜਾ ਸੁਣਾਉਣਾ ਹੈ?
ਕਮਲ ਖਾਨ ਦਾ।
ਸੁਣਾ ਦੇ ਫਿਰ।
ਸ਼ੀਸ਼ਾ ਟੁੱਟੇ ਤੇ ਤੜ ਤੜ ਹੋਵੇ,
ਆਹ
ਤੇ ਪੱਥਰ ਟੁੱਟੇ ਅਗ ਲਾਵੇ, ਤਾਰਾ ਟੁੱਟੇ ਅਸਮਾਨ ਦੀ ਹਿੱਕ ਚੋਂ,
ਵਾਹ,
ਤੇ ਇੱਕ ਜ਼ਖਮ ਜਿਹਾ ਕਰ ਜਾਵੇ। ਉਹ ਪਾਰੀਏ ਚੰਦਰਾ ਦਿਲ ਜਦ ਵੀ ਟੁੱਟਿਆ, ਉੱਡ ਟੁੱਟਿਆ ਆਵਾਜ਼ ਨਾ ਆਵੇ।
ਬਸ ਗਾਣੇ ਦੇ ਬੋਲ ਵੀ ਦੋ ਚਾਰ ਸੁਣਾ ਦੇ ਤਾਂ ਸ਼ੇਰ ਹੋ ਗਿਆ ਨਾ।
ਜੀ।
ਹੋਰ ਕੋਈ ਗਾਣਾ ਸੁਣਾ ਦੇ, ਜਿਹੜਾ ਗਾਣਾ ਆਉਂਦਾ ਉਹ ਸੁਣਾ ਦੇ। ਚੱਲ।
ਸਰਦੂਲ ਸਿਕੰਦਰ ਦਾ।
ਸਰਦੂਲ ਦਾ ਸੁਣਾ ਦੇ ਚੱਲ।
ਵਸਿਆ ਰਹਿੰਦਾ ਸੀ ਜਿਹਦਾ ਸਾਹ ਮੇਰੇ ਸਾਵਾਂ ਤੇ, ਲਿਖਿਆ ਰਹਿੰਦਾ ਸੀ ਮੇਰਾ ਨਾਂ ਜੀ ਦੀ ਬਾਵਾਂ ਤੇ, ਹੌਲੀ ਹੌਲੀ ਬਾਵਾਂ ਤੋਂ, ਹੌਲੀ ਹੌਲੀ ਬਾਵਾਂ ਤੋਂ, ਹੌਲੀ ਹੌਲੀ ਬਾਵਾਂ ਤੋਂ ਮਟਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨੀ ਭੁਲਾਇਆ ਉਸ ਕੁੜੀ ਨੇ।
ਆਹ
ਮੈਨੂੰ ਉਹਦੇ ਹੱਥਾਂ ਦੀ ਕਿਤਾਬ ਇੱਕ ਮਿਲੀ ਏ, ਕਿਤਾਬ ਇੱਕ ਮਿਲੀ ਏ।
ਵਾਹ।
ਉਹਦੇ ਨਾਲ ਹਜੇ ਤੱਕ ਸਾਂਝ ਮੇਰੀ ਖਿਲੀ ਏ, ਸਾਂਝ ਮੇਰੀ ਖਿਲੀ ਏ। ਪਹਿਲਾ ਪਹਿਲਾ ਗੀਤ ਸੀ, ਹਾਏ ਪਹਿਲਾ ਪਹਿਲਾ ਗੀਤ ਸੀ, ਪਹਿਲਾ ਪਹਿਲਾ ਗੀਤ ਸੀ ਲਿਖਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨੀ ਭੁਲਾਇਆ ਉਸ ਕੁੜੀ ਨੇ। ਚੱਲ ਸਰਦੂਲ ਉਹਦਾ ਨਾਂ ਦੱਸ ਦੇਨੇ ਆ, ਨਾਂ ਦੱਸ ਦੇਨੇ ਆ।
ਵਾਹ।
ਜਿੱਥੇ ਉਹ ਮਿਲੀ ਸੀ ਖੰਨੇ ਥਾਂ ਦੱਸ ਦੇਨੇ ਆ, ਥਾਂ ਦੱਸ ਦੇਨੇ ਆ। ਦਵਿੰਦਰ ਨੂੰ ਸ਼ਾਇਰ, ਹਾਏ ਦਵਿੰਦਰ ਨੂੰ ਸ਼ਾਇਰ, ਦਵਿੰਦਰ ਨੂੰ ਸ਼ਾਇਰ ਬਣਾਇਆ ਉਸ ਕੁੜੀ ਨੇ, ਪਰ ਮੈਨੂੰ ਦਿਲੋਂ ਨੀ ਭੁਲਾਇਆ ਉਸ ਕੁੜੀ ਨੇ।
ਵਾਹ ਵਾਹ,
ਹਾਂ ਹਾਏ ਹੋ।
ਜੀਓ ਜੀਓ, ਕਿਆ ਬਾਤ ਹੈ ਜੀ। ਦੋਸਤੋ, ਆਵਾਜ਼ ਤੁਸੀਂ ਸੁਣ ਲਈ ਹੈ ਤੇ ਹੁਣ ਇਹ ਆਵਾਜ਼ ਜਿਹੜੀ ਹੈ ਨਾ ਇੱਥੇ ਸੀਮਿਤ ਨਾ ਰਵੇ, ਇਹ ਲਗਭਗ ਹਰ ਮੋਬਾਈਲ ਦੇ ਵਿੱਚ ਜਾਣੀ ਚਾਹੀਦੀ ਹੈ। ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਨਾਲ ਦੀ ਨਾਲ, ਜੇ ਕਾਕੇ ਦਾ ਗਾਣਾ ਜਿਹੜਾ ਉਹ ਪਸੰਦ ਹੈ। ਅੱਛਾ, ਸਕੂਲੇ ਸਕੂਲੇ ਫਿਰ ਕੋਈ ਫਰਮਾਇਸ਼ ਕਰ ਦਿੰਦੇ ਆ ਅਧਿਆਪਕ, ਫਰਮਾਇਸ਼ ਕਰ ਦਿੰਦੇ ਕਿ ਜਿਹੜੇ ਤੁਹਾਡੇ ਯਾਰ ਦੋਸਤ ਉਹ ਫਰਮਾਇਸ਼ ਕਰ ਦਿੰਦੇ ਗਾਣਾ ਗੁਣਾ ਸੁਣਾ ਦੇ ਕੋਈ? ਹੈ?
ਹਾਂਜੀ।
ਕੌਣ ਕਰਦਾ ਹੁੰਦਾ?
ਯਾਰ।
ਕਿਹੜੇ ਯਾਰ ਕਰਦੇ ਹੁੰਦੇ, ਕੀ ਆਂਦੇ ਹੁੰਦੇ, ਕਿਹੜਾ ਗਾਣਾ ਸੁਣਦੇ ਹੋ?
ਕਮਲ ਖਾਨ ਦਾ, ਸਰਦੂਲ ਸਿਕੰਦਰ ਦਾ, ਲਖਵਿੰਦਰ ਵਡਾਲੀ ਦਾ।
ਹੂੰ। ਅੱਛਾ ਅੱਛਾ। ਸਾਰਿਆਂ ਦੇ ਗਾਣੇ ਆਉਂਦੇ ਤੈਨੂੰ?
ਹਾਂਜੀ।
ਕਿੰਨੇ ਗਾਣੇ ਜ਼ਬਾਨੀ ਕਰ ਲੈਣਾ?
ਹਾਂਜੀ, ਕਰ ਲਈਦੇ ਆ।
ਸੌ ਗਾਣਾ ਆਉਂਦਾ ਉਹ ਜ਼ਬਾਨੀ ਤੈਨੂੰ?
ਨਹੀਂ, ਪੰਜਾਹ।
ਹਾਂ, ਪੰਜਾਹ ਗਾਣੇ ਆਉਂਦੇ ਆ?
ਹਾਂਜੀ।
ਬੱਲੇ ਬੱਲੇ, ਪੰਜਾਹ ਗਾਣੇ ਬੜੇ ਹੁੰਦੇ ਆ ਯਾਰ।
ਹਾਂਜੀ।
ਹੈਂ, ਲਖਵਿੰਦਰ ਵਡਾਲੀ ਦਾ ਕਿਹੜਾ ਗਾਣਾ ਆਉਂਦਾ?
ਮੈਂ ਲਜਪਾਲ ਆਂ।
ਚੱਲ ਉਹੀ ਸੁਣਾ ਦੇ ਫਿਰ।
ਹਾਂ
ਆਹ ਵਾਹ ਵਾਹ
ਹਾਂ ਹਾਂ ਨਾ ਸਾਈਂ ਤੂੰ ਨਾ ਕਰੇ
ਵਾਹ ਵਾਹ, ਕੀ ਬਾਤ,
ਤੇ ਕਰੇ ਹੋਰ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ ਲੋਕੀ ਲੋਕੀ ਤੱਕਦੇ ਐਬ ਗੁਨਾਹ ਮੇਰੇ, ਮੈਂ ਤੇ ਤੱਕਦਾ ਰਹਿਮਤਾਂ ਤੇਰੀਆਂ ਨੂੰ।
ਵਾਹ
ਮੈਂ ਲਜਪਾਲਾਂ ਦੇ ਲੜ ਲੱਗੀਆ, ਮੈਂ ਲਜਪਾਲਾਂ ਦੇ ਲੜ ਲੱਗੀਆ, ਮੇਰੇ ਤੋਂ ਗਮ ਪਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆ, ਮੇਰੇ ਤੋਂ ਗਮ ਪਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆ, ਮੇਰੇ ਤੋਂ ਗਮ ਪਰੇ ਰਹਿੰਦੇ। ਮੇਰੀ ਆਸਾਂ ਉਮੀਦਾਂ ਦੇ, ਮੇਰੀ ਆਸਾਂ ਉਮੀਦਾਂ ਦੇ ਸਦਾ ਬੂਟੇ ਹਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆ, ਮੇਰੇ ਤੋਂ ਗਮ ਪਰੇ ਰਹਿੰਦੇ। ਕਦੇ ਵੀ ਲੋੜ ਨਾ ਪੈਂਦੀ ਮੈਨੂੰ ਦਰ ਦਰ ਤੋਂ ਮੰਗਣੇ ਦੀ, ਕਦੇ ਵੀ ਲੋੜ
ਵਾਹ ਆਹ
ਕਦੇ ਕਦੇ ਵੀ ਲੋੜ ਨਾ ਪੈਂਦੀ ਮੈਨੂੰ ਦਰ ਦਰ ਤੋਂ ਮੰਗਣੇ ਦੀ। ਜਿਨ੍ਹਾਂ ਦੇ ਪੀਰ ਰੁੱਸ ਜਾਂਦੇ, ਜਿਨ੍ਹਾਂ ਦੇ ਪੀਰ ਰੁੱਸ ਜਾਂਦੇ, ਉਹ ਜਿਉਂਦੇ ਜੀ ਮਰੇ ਰਹਿੰਦੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਰਹਿੰਦੇ, ਮੇਰੇ ਤੋਂ ਗਮ ਪਰੇ ਰਹਿੰਦੇ।
ਵਾਹ
ਹਾਂ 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 ਨਾ।
ਵਾਹ ਵਾਹ, ਕਿਆ ਬਾਤ। ਅੱਛਾ, ਨਿਰਭੈ ਸਿੰਘ ਆਪੇ ਸਿੱਖਦਾ ਹੁੰਦਾ ਕਿ ਜਾਂ ਕਿਸੇ ਤੋਂ ਉਸਤਾਦੀ ਸ਼ਾਗਿਰਦੀ ਕੀਤੀ, ਕਿਸੇ ਨਾਲ ਕਿਸੇ ਤੋਂ ਸਿੱਖਿਆ?
ਪਾਪਾ ਕੋਲ।
ਪਾਪਾ ਕੋਲੋਂ ਸਿੱਖਦੇ? ਪਾਪਾ ਗਾਉਂਦੇ ਸੀ ਪਹਿਲਾਂ?
ਹਾਂਜੀ।
ਅੱਛਾ ਅੱਛਾ, ਫਿਰ ਕਿੰਨਾ ਕੁ ਸਮਾਂ ਦਿੰਦਾ ਰਿਆਜ਼, ਕਿੰਨਾ ਕੁ ਚਿਰ ਕਰਦਾ ਹੁੰਦਾ ਘਰੇ?
ਦੋ ਘੰਟੇ।
ਦੋ ਘੰਟੇ ਰੋਜ਼ ਲਾਉਣਾ?
ਹਾਂਜੀ।
ਅੱਛਾ ਅੱਛਾ, ਤੇ ਸਕੂਲੇ ਵੀ ਰਿਆਜ਼ ਯੂਜ਼ ਕਰਦੇ ਨੇ ਕਿ ਨਹੀਂ? ਉੱਥੇ ਗਾਉਂਦੇ ਗੁੰਦੇ ਹੁੰਦੇ ਕਿ ਨਹੀਂ?
ਉੱਥੇ ਕਈ ਕਈ ਵਾਰੀ।
ਕਈ ਕੀ ਯਾਰ, ਉਹ ਕੱਲ੍ਹ ਨਾ ਤੇਰਾ ਇੱਕ ਅਧਿਆਪਕ ਮੈਨੂੰ ਮਿਲਿਆ ਸੀ, ਕਹਿੰਦਾ ਯਾਰ ਉਹ ਸ਼ਰਾਰਤਾਂ ਬੜੀਆਂ ਕਰਦਾ, ਸ਼ਰਾਰਤੀ ਜਿਹਾ ਬੜਾ ਵਾ।
ਹਾਂਜੀ। ਨਹੀਂ।
ਨਹੀਂ ਕਰਦਾ ਯਾਰ? ਮੈਨੂੰ ਤਾਂ ਕੱਲ੍ਹ ਉਹ ਕਹਿੰਦਾ, ਕਹਿੰਦਾ ਬੜੀਆਂ ਸ਼ਰਾਰਤਾਂ ਕਰਦਾ, ਜਵਾਕਾਂ ਨੂੰ ਕਹਿੰਦਾ ਕੁੱਟ ਦਿੰਦਾ ਉਹ।
ਨਹੀਂ।
ਨਹੀਂ ਕਰਦਾ? ਪੱਕੀ ਗੱਲ?
ਹਾਂਜੀ।
ਵੇਖ ਲਾ, ਤੇਰੇ ਅਧਿਆਪਕ ਨੇ ਵੀਡੀਓ ਦੇਖਣੀ, ਮੁੜ ਕੇ ਉਹਨੇ ਕਹਿਣਾ ਝੂਠ ਬੋਲਿਆ ਤੂੰ।
ਨਹੀਂ।
ਨਹੀਂ ਕਰਦਾ? ਅੱਛਾ, ਕਿਤੇ ਗਾਂਹ ਜਾਣ ਦਾ ਮੌਕਾ ਮਿਲਿਆ? ਕਿਤੇ ਸਟੇਜਾਂ ਸਟੂਜਾਂ ਤੇ ਗਾਉਣ ਦਾ ਮੌ- ਮੌਕਾ ਮਿਲਿਆ ਸੀਗਾ?
ਹਾਂਜੀ।
ਕਿੱਥੇ ਮਿਲਿਆ ਸੀ?
ਇੱਕ ਵੱਡੇ ਸਰਹਾਲੀ ਗਾਇਆ ਹੈ।
ਵੱਡੇ ਸਰਹਾਲੀ, ਉੱਥੇ ਗਾਇਆ ਸੀ?
ਹਾਂਜੀ।
ਕਲਾਕਾਰ ਕਿਹੜਾ ਆਇਆ ਸੀ ਉੱਥੇ?
ਕਲਾਕਾਰ ਦਾ ਨਹੀਂ ਨਾਂ ਪਤਾ ਹੈ।
ਅੱਛਾ, ਤੇ ਉੱਥੇ ਤੈਨੂੰ ਟਾਈਮ ਦਿੱਤਾ ਹੈ ਨਾ?
ਹਾਂਜੀ। ਹਾਂਜੀ।
ਫਿਰ ਪੈਸੇ ਪੂਸੇ ਦਿੱਤੇ ਨਾ?
ਹਾਂਜੀ।
ਕਿੰਨੇ ਕੁ ਪੈਸੇ ਦਿੱਤੇ ਸੀ?
ਪੈਸੇ ਉਹਨਾਂ ਨੇ ਮੇਰੇ ਪਾਪਾ ਨੂੰ ਦਿੱਤੇ ਸੀ।
ਪਾਪਾ ਨੂੰ ਦਿੱਤੇ ਸੀ? ਕਿੰਨੇ ਪੈਸੇ ਦਿੱਤੇ? ਤੈਨੂੰ ਨਹੀਂ ਦਿੱਤੇ ਪਾਪਾ ਨੇ?
ਮੈਨੂੰ ਨਹੀਂ ਪਤਾ।
ਤੈਨੂੰ ਪਤਾ ਹੀ ਨਹੀਂ ਆ। ਅੱਛਾ, ਤੇ ਪਾਪਾ ਗ੍ਰੰਥੀ ਸਿੰਘ ਨੇ ਨਾ?
ਹਾਂਜੀ।
ਤੇ ਤੁਸੀਂ ਫਿਰ ਵੱਡੇ ਹੋ ਕੇ ਗ੍ਰੰਥੀ ਬਣਨਾ ਕਿ ਜਾਂ ਕਲਾਕਾਰ ਬਣਨਾ?
ਕਲਾਕਾਰ।
ਕਲਾਕਾਰ ਬਣਨਾ?
ਹਾਂਜੀ।
ਕਿਉਂ ਕਲਾਕਾਰ ਕਿਉਂ ਬਣਨਾ, ਗ੍ਰੰਥੀ ਕਿਉਂ ਨਹੀਂ?
ਗ੍ਰੰਥੀਆਂ ਨੂੰ ਸੇਵਾ ਨਹੀਂ ਦਿੰਦੇ ਲੋਕ।
ਗ੍ਰੰਥੀਆਂ ਨੂੰ ਸੇਵਾ ਨਹੀਂ ਦਿੰਦੇ?
ਹਾਂਜੀ।
ਤੂੰ ਜਾਂਦੇ ਹੁੰਦੇ ਪਾਪਾ ਦੇ ਨਾਲ?
ਹਾਂਜੀ।
ਅੱਛਾ, ਤੇ ਕੀ ਆਂਦੇ ਹੁੰਦੇ ਗ੍ਰੰਥੀਆਂ ਨੂੰ ਲੋਕੀ?
ਉਹ ਕਹਿੰਦੇ ਬਾਬਾ ਤੂੰ ਜ਼ਿਆਦੇ ਪੈਸੇ ਲਾਉਂਦਾ।
ਕਹਿੰਦੇ ਬਾਬਾ ਤੂੰ ਜ਼ਿਆਦਾ ਪੈਸੇ ਲੈਣਾ।
ਹਾਂਜੀ।
ਵਾਹ, ਤੇ ਤਾਂ ਕਰਕੇ ਤੂੰ ਗ੍ਰੰਥੀ ਨਹੀਂ ਬਣਨਾ।
ਹਾਂਜੀ।
ਹੁਣ ਫਿਰ ਅ, ਆਪਣਾ ਗਾਂਹ ਅ, ਕਿਸ ਤਰ੍ਹਾਂ ਦਾ ਕਲਾਕਾਰ ਬਣਨਾ? ਸੂਫੀ ਕਲਾਕਾਰ ਜਾਂ ਕਵਾਲੀ ਗਾਇਆ ਕਰਨੀ ਜਾਂ ਫਿਰ ਕਵੀਸ਼ਰੀ ਗਾਉਣੀ ਜਾਂ ਅ, ਜਿਹੜੇ ਪੰਜਾਬੀ ਗੀਤ ਇਹ ਗਾਉਣੇ?
ਸੂਫੀ ਕਲਾਕਾਰ।
ਸੂਫੀ ਕਲਾਕਾਰ ਬਣਨਾ?
ਹਾਂਜੀ।
ਸੂਫੀ ਗਾਣਾ ਕਿਹੜਾ ਵਧੀਆ ਲੱਗਦਾ?
ਲਜਪਾਲਾ ਇੱਕ।
ਇਹ ਤੇ ਆਪਾਂ ਗਾ ਲਿਆ ਨਾ।
ਇੱਕ ਆ ਉਸਤਾਖੀਆ।
ਕਿਹੜਾ?
ਉਸਤਾਖੀਆ ਗਾਣਾ।
ਉਸ ਉਸਤਾਖੀਆ?
ਹਾਂਜੀ।
ਇਹ ਕਿਹੜਾ ਗਾਣਾ?
ਇਹ ਉਹਦਾ ਵਾ ਬੰਟੀ ਦਾ ਮੁੰਡੇ ਦਾ।
ਚੱਲ ਉਹੀ ਸੁਣਾ ਦੇ ਫਿਰ, ਸਾਡੇ ਦਰਸ਼ਕਾਂ ਨੂੰ ਵੀ ਸੁਣਾ ਦੇ। ਆ ਮੁਖੜਾ ਮੁਖੜਾ ਗੁਸਤਾਖੀਆਂ। ਅੱਛਾ।
ਆ ਜਿੰਦ ਨਾਵੇਂ ਕਰ ਦਾਂਗਾ, ਜੱਗ ਭਾਵੇਂ ਕੁਝ ਵੀ ਕਵੇ, ਤੇ ਮੈਂ ਛੱਡਿਆ ਤੇ ਮਰ ਜਾਵਾਂਗਾ।
ਵਾਹ ਵਾਹ, ਕੀ ਬਾਤ!
ਉਹ ਬੜੀ ਗੁਸਤਾਖ ਹਾਂ ਮੈਂ ਤੇ ਹੋਈਆਂ ਗੁਸਤਾਖੀਆਂ, ਤੇਥੋਂ ਬਿਨਾਂ ਦੱਸ ਕਿਨੇ ਹੁੰਦੇ ਨਿਆਣੇ ਮਾਫੀਆਂ। ਹੂੰ ਮੇਰਾ ਵਾਲਿਆ ਸਿਰ ਮੇਰੇ ਦਿਆ ਸਾਈਆਂ।
ਵਾਹ ਵਾਹ ਵਾਹ, ਕੀ ਬਾਤ ਹੈ। ਅੱਛਾ, ਪਾਪਾ ਫਿਰ ਗੁ- ਗੁਰਦੁਆਰਾ ਸਾਹਿਬ ਜਾਂਦੇ, ਅ, ਕਦੀ ਬਾਣੀ ਪੜ੍ਹਨੀ ਆਉਂਦੀ ਕਿ ਨਹੀਂ? ਉਤਰਾ ਬਾਣੀ ਪੜ੍ਹ ਲੈਣਾ ਕਿ ਨਹੀਂ?
ਹਾਂਜੀ।
ਜਪਜੀ ਸਾਹਿਬ ਪੜ੍ਹਨਾ ਆਉਂਦਾ?
ਰਹਿਰਾਸ।
ਰਹਿਰਾਸ ਕਰਦੇ ਹੋ?
ਹਾਂਜੀ।
ਆਪ ਕਰਨ ਜਾਂਦਾ ਹੈ। ਤੇ ਯਾਰ ਆਪਣਾ ਹੁਣ ਤੁਸੀਂ ਗ੍ਰੰਥੀ ਇਸ ਕਰਕੇ ਨਹੀਂ ਬਣਨਾ ਵੀ ਲੋਕ ਪੈਸੇ ਨਹੀਂ ਦਿੰਦੇ, ਹਨਾ?
ਹਾਂਜੀ।
ਤੇ ਅੱਜ ਲੋਕਾਂ ਨੂੰ ਕਹਿ ਦੇ ਵੀ ਅਹ, ਗ੍ਰੰਥੀ ਸਿੰਘਾਂ ਨੂੰ ਵੱਧ ਪੈਸੇ ਦਿਆ ਕਰੋ। ਸਾਡੇ ਮਾਧਿਅਮ ਰਾਹੀਂ ਕਹਿ ਦੇ, ਤੇਰੀ ਆਵਾਜ਼ ਜਾਊ ਲੋਕਾਂ ਤੱਕ।
ਹਾਂਜੀ।
ਕਹਿ ਤੇ ਕਹਿ ਨਾ ਤੂੰ ਹੁਣ ਲੋਕਾਂ ਨੂੰ।
ਵੀ ਗ੍ਰੰਥੀ ਸਿੰਘਾਂ ਨੂੰ ਸੇਵਾ ਦਿਆ ਕਰੋ।
ਹਾਂ, ਜ਼ਿਆਦਾ ਸੇਵਾ ਦਿਆ ਕਰੋ, ਹਨਾ?
ਹਾਂਜੀ। ਹਾਂਜੀ।
ਤੇ ਫਿਰ ਸਾਡੇ ਘਰ ਵੀ ਆਂਦਾ ਵੀ ਜ਼ਿਆ- ਜ਼ਿਆਦਾ ਵਧੀਆ ਘਰ ਬਣ ਜਾਵੇ, ਹਨਾ?
ਹਾਂਜੀ।
ਹੁਣ ਘਰ ਛੋਟਾ ਨਾ ਤੁਹਾਡਾ?
ਹਾਂਜੀ।
ਤੇ ਫਿਰ ਕੀ ਕਹਿਣਾ ਚਾਹੁੰਦਾ ਅ, ਉਹਨਾਂ ਲੋਕਾਂ ਨੂੰ ਜਿਹੜੇ ਲੋਕ ਤੇਰੀ ਮਦਦ ਕਰਨਗੇ?
ਵੀ ਮੈਨੂੰ ਨਾ ਸਪੋਰਟ ਕਰੋ।
ਹਾਂ, ਕਿਵੇਂ ਕਿਵੇਂ ਸਪੋਰਟ ਕਰਨ ਤੇਰੀ?
ਹਾਂਜੀ।
ਉਹ ਗਾਣਾ ਸੁਣਨ ਤੇਰਾ?
ਹਾਂਜੀ।
ਅੱਛਾ, ਹੋਰ?
ਲਾਈਕ।
ਲਾਈਕ ਵੀ ਕਰਨਾ।
ਹਾਂਜੀ।
ਠੀਕ ਆ, ਉਹ ਤੇ ਲੋਕਾਂ ਕਰ ਹੀ ਦੇਣਾ ਵਾ, ਤੇਰੀ ਆਵਾਜ਼ ਹੀ ਬੜੀ ਸੋਹਣੀ ਆ ਤੇ ਉਹ ਤੇ ਲੋਕਾਂ ਕਰ ਹੀ ਦੇਣਾ, ਹੈਨਾ?
ਹਾਂਜੀ।
ਅੱਛਾ, ਕਿੱਡਾ ਕੁ ਵੱਡਾ ਕਲਾਕਾਰ ਬਣਨਾ? ਕਿਹੜੇ ਕਲਾਕਾਰ ਵਰਗਾ ਕਲਾਕਾਰ ਬਣਨਾ? ਤੈਨੂੰ ਕਿਹੜਾ ਕਲਾਕਾਰ ਕਿਹੜਾ ਪਸੰਦ ਆ ਵੀ ਮੈਂ ਵੀ ਇਹਦੇ ਵਰਗਾ ਬਣਨਾ?
ਸਰਦੂਲ ਸਿਕੰਦਰ ਵੀ। ਤੇ ਹਾਂਜੀ, ਲਖਵਿੰਦਰ ਵਡਾਲੀ।
ਸਰਦੂਲ ਸਿਕੰਦਰ? ਲਖਵਿੰਦਰ ਵਡਾਲੀ ਦਾ ਸਰਦੂਲ ਸਿਕੰਦਰ?
ਹਾਂਜੀ।
ਉਹਦੇ ਵਰਗਾ ਬਣਨਾ?
ਹਾਂਜੀ।
ਸਰਦੂਲ ਸਿਕੰਦਰ ਵਰਗਾ?
ਹਾਂਜੀ।
ਸਰਦੂਲ ਸਿਕੰਦਰ ਤਾਂ ਬਹੁਤ ਵੱਡਾ ਕਲਾਕਾਰ ਸੀ।
ਹਾਂਜੀ।
ਪਤਾ ਨਾ? ਤੇ ਚੱਲ ਸਰਦੂਲ ਸਿਕੰਦਰ ਦਾ ਕਿਹੜਾ ਗਾਣਾ ਸੁਣਾਏਗਾ ਹੁਣ ਅਖੀਰ ਤੇ ਫਿਰ?
ਇਹ ਇਹ ਕਿਹਦਾ ਨਾਂ ਸੀ? ਕਾਗਜ਼ਾਂ ਦੇ ਕੋਸੇ ਕੋਸੇ।
ਹਾਂ, ਚੱਲ ਸੁਣਾ ਦੇ ਫਿਰ।
ਜਿਸ ਦਮ ਦੇ।
ਹਾਂ, ਕੋਈ ਨੀ, ਕੋਈ ਨੀ, ਸੋਚ ਲੈ, ਸੋਚ ਲੈ, ਕੋਈ ਨੀ, ਦੁਬਾਰਾ।
ਗਲਾ ਬਹਿ ਗਿਆ।
ਗਲਾ ਬਹਿ ਗਿਆ, ਚੱਲ ਕੋਈ ਨੀ, ਦੁਬਾਰਾ। ਚੱਲ ਕੋਈ ਨੀ, ਕੋਈ ਨੀ, ਜਿਹੜਾ ਮਰਜ਼ੀ ਸੁਣਾ।
ਚੰਨਾ ਆ ਗਈਆਂ ਕਲਾਸਮੇਟ ਮੇਰੀਆਂ ਵੇ, ਆ ਗਈਆਂ ਕਲਾਸਮੇਟ ਮੇਰੀਆਂ, ਚੰਨਾ ਆ ਗਈਆਂ ਕਲਾਸਮੇਟ ਮੇਰੀਆਂ ਵੇ, ਹਾੜਾ ਗੱਲ ਨਾ ਖਿਲਾਰਦੀ। ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰਦੀ।
ਆਹਾ,
ਹਾਏ, ਕੱਲੀ ਦੇ ਭਾਵੇਂ ਗੋਲੀ ਮਾਰਦੀ। ਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ। ਕਾਲਜ ਦੇ ਵਿੱਚ ਗੱਲ ਉੱਡ ਜੂਗੀ, ਹਾਏ ਲੁਕ ਲੁਕ ਅੱਖੀਆਂ ਲਾਈਆਂ ਵੇ। ਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ। ਕਾਲਜ ਦੇ ਵਿੱਚ ਗੱਲ ਉੱਡ ਜੂਗੀ, ਹਾਏ ਲੁਕ ਲੁਕ ਅੱਖੀਆਂ ਲਾਈਆਂ ਵੇ। ਮੇਰੇ ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਸੋਹਣਿਆ ਗੁਲਾਬੀ ਫੁੱਲ ਵਰਗਾ, ਮੇਰੇ ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਮੂੰਹ ਦੇ ਨਾਲੇ ਫੱਟ ਕਾਜ ਦੀ।
ਵਾਹ।
ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰਦੀ। ਹਾਏ, ਕੱਲੀ ਦੇ ਭਾਵੇਂ ਗੋਲੀ ਮਾਰਦੀ।
ਅੱਛਾ, ਜਿਹੜੇ ਘਰ ਤੇਰੇ ਘਰ ਦੇ ਆ, ਜਿਹੜੇ ਮੰਮੀ ਆ ਜਾਂ ਪਾਪਾ ਤੇਰੇ ਹਨਾ, ਉਹ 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 ਕੀ ਕਹਿੰਦੇ?
ਹਾਂਜੀ।
ਉਹ ਕਹਿੰਦੇ ਵੀ ਕਲਾਕਾਰ ਹੀ ਬਣਨਾ ਤੂੰ ਕਿ ਜਾਂ ਉਹ ਕਹਿੰਦੇ ਵੀ ਨਹੀਂ, ਆਪਾਂ ਗ੍ਰੰਥੀ ਸਿੰਘ ਬਣਨਾ?
ਕਲਾਕਾਰ ਬਣਨਾ।
ਉਹ ਆਂਦੇ ਕਲਾਕਾਰ ਹੀ ਬਣਾਉਣਾ?
ਹਾਂਜੀ।
ਅੱਛਾ ਅੱਛਾ ਅੱਛਾ। ਤੇ ਤੇਰੇ ਕੋਲ ਮੋਬਾਈਲ ਹੈਗਾ ਵਾ?
ਹਾਂਜੀ।
ਮੋਬਾਈਲ ਨੰਬਰ ਯਾਦ ਹੀ?
ਹਾਂਜੀ।
ਚੱਲ ਆਪਣਾ ਮੋਬਾਈਲ ਨੰਬਰ ਦੱਸ ਦੇ ਲੋਕਾਂ ਨੂੰ, ਤੁਹਾਨੂੰ ਸਪੋਰਟ ਕਰਨਗੇ ਉਹ।
ਅੱਸੀ ਪੰਜ ਉਣੰਜਾ ਇਕੱਤੀ ਨੌ ਬਿਆਸੀ, ਅੱਸੀ ਪੰਜ ਉਣੰਜਾ ਇਕੱਤੀ ਨੌ ਬਿਆਸੀ।
ਦੁਬਾਰਾ ਫੇਰ ਕਹਿ ਦੇ। ਸੋ ਇਹ ਨਿਰਭੈ ਸਿੰਘ ਦਾ ਮੋਬਾਈਲ ਨੰਬਰ ਹੈ ਜੀ। ਤੇ ਜੇਕਰ ਤੁਹਾਨੂੰ ਨਿਰਭੈ ਸਿੰਘ ਦਾ ਗਾਣਾ ਵਧੀਆ ਲੱਗਿਆ ਤੇ ਗਾਣੇ ਨੂੰ ਸ਼ੇਅਰ ਜ਼ਰੂਰ ਕਰਿਓ, ਤੇ ਨਾਲ ਦੀ ਨਾਲ ਜਿਹੜੇ ਜੌਹਰੀ ਨੇ ਸੰਗੀਤ ਦੇ, ਜਿਹੜੇ ਸੰਗੀਤ ਨੂੰ ਜਾਣਨ ਵਾਲੇ ਨੇ, ਉਹਨਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਜਿੱਥੇ ਉਮਰ ਇਹਦੀ ਬੇਸ਼ੱਕ ਛੋਟੀ, ਉਮਰ ਕਿੰਨੀ ਨਿਰਭੈ ਸਿੰਘ?
ਉਮਰ ਹੋ ਗਿਆਰਾਂ ਕੁ ਸਾਲ।
ਗਿਆਰਾਂ ਬਾਰਾਂ ਸਾਲ ਲਗਭਗ, ਗਿਆਰਾਂ ਬਾਰਾਂ ਸਾਲ ਦੀ ਉਮਰ ਹੈ। ਤੇ ਇਹ ਬੱਚੇ ਦੀ ਉਮਰ ਭਾਵੇਂ ਛੋਟੀ ਹੈ ਪਰ ਗਾਣਾ ਬਹੁਤ ਵੱਡਾ ਇਹਦਾ, ਤੇ ਅੱਛੇ ਅੱਛੇ ਕਲਾਕਾਰਾਂ ਨੂੰ ਸੁਣਦਾ ਹੈ। ਸੇ ਸਾਡਾ ਵੀਡੀਓ ਬਣਾਉਣ ਦਾ ਮਕਸਦ ਜਿਹੜਾ ਉਹ ਵੀ ਇਹੀ ਹੈ ਕਿ ਵੇਖੋ, ਇਹਨੂੰ ਵੀ ਪਤਾ ਕਿ ਗ੍ਰੰਥੀ ਸਿੰਘਾਂ ਨੂੰ ਲੋਕ ਮਾਣ ਸਨਮਾਨ ਉਹਨਾਂ ਨਹੀਂ ਦਿੰਦੇ, ਤੇ ਇਹਦੇ ਪਿਤਾ ਜੀ ਗ੍ਰੰਥੀ ਨੇ, ਅੱਜ ਉਹ ਸਾਨੂੰ ਘਰ ਨਹੀਂ ਮਿਲੇ, ਸ਼ਾਇਦ ਕਿਤੇ ਕੰਮਕਾਰ ਤੇ ਗਏ ਹੋਣਗੇ, ਤਾਂ ਅਸੀਂ ਇਹਨੂੰ ਅਜੇ ਇਕੱਲਾ ਸਾਨੂੰ ਘਰ ਮਿਲਿਆ ਤੇ ਅਸੀਂ ਇਹਦੇ ਨਾਲ ਗੱਲਬਾਤ ਕੀਤੀ ਹੈ। ਤੇ ਆਪਾਂ ਮੈਸੇਜ ਜਿਹੜਾ ਇਹੀ ਹੈ ਸੰਗਤ ਨੂੰ ਕਿ ਸੰਗਤ ਜਿਹੜੀ ਹੈ ਉਹ ਸਾਥ ਜ਼ਰੂਰ ਦੇਵੇ ਯਾਰ। ਸਾਡੇ ਗ੍ਰੰਥੀ ਸਿੰਘ ਜਿਹੜੇ ਆ ਉਹਨਾਂ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਆਉਣ ਵਾਲੇ ਸਮੇਂ ਵਿੱਚ ਅਸੀਂ ਆਪਣੇ ਗ੍ਰੰਥੀ ਨਾ ਸੰਭਾਲ ਸਕੇ ਤੇ ਆਉਣ ਵਾਲੇ ਸਮੇਂ ਤੁਹਾਨੂੰ ਗ੍ਰੰਥੀ ਨਹੀਂ ਲੱਭਣੇ, ਦੂਰ ਦਰਾਡੇ ਤੁਹਾਨੂੰ ਜਾਣਾ ਪਿਆ ਕਰੂਗਾ ਗ੍ਰੰਥੀ ਲੱਭਣ ਵਾਸਤੇ, ਕਿਉਂਕਿ ਗ੍ਰੰਥੀ ਦੀ ਤੇ ਸਾਨੂੰ ਹਰ ਜਗ੍ਹਾ ਤੇ ਲੋੜ ਹੈ, ਚਾਹੇ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਵੇ, ਚਾਹੇ ਕੋਈ ਗਮੀ ਦਾ ਪ੍ਰੋ- ਪ੍ਰੋਗਰਾਮ ਹੋਵੇ, ਤੇ ਸਾਡੇ ਗ੍ਰੰਥੀ ਸਿੰਘ ਜਿਹੜੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸਾਨੂੰ ਬੁਲਾਉਣਾ ਹੀ ਪੈਂਦਾ, ਚਾਹੇ ਚਾਹੇ ਖੁਸ਼ੀ ਦੀ ਅਰਦਾਸ ਹੋਵੇ, ਚਾਹੇ ਗਮੀ ਦੀ ਅਰਦਾਸ ਹੋਵੇ। ਇਸ ਕਰਕੇ ਸਾਡੇ ਗ੍ਰੰਥੀ ਸਿੰਘ ਸੰਭਾਲਣੇ ਬਹੁਤ ਜਿਹੜੇ ਜ਼ਰੂਰੀ ਹੈ। ਤੇ ਅੱਜ ਗ੍ਰੰਥੀ ਸਿੰਘਾਂ ਦੇ ਹਾਲਾਤ ਬਹੁਤ ਨਾਜ਼ੁਕ ਨੇ। ਮੈਂ ਇਸ ਵੀਰ ਦੇ ਘਰ ਬੈਠਾ, ਪਿਤਾ ਗ੍ਰੰਥੀ ਹੈ, ਦੋ ਪੀੜ੍ਹੀਆਂ ਲਗਾਤਾਰ ਗ੍ਰੰਥੀ ਨੇ, ਇਹਨਾਂ ਦੇ ਦਾਦਾ ਜੀ ਵੀ ਗ੍ਰੰਥੀ ਨੇ, ਤੇ ਇਹ ਬੱਚਾ ਕਹਿੰਦਾ ਵੀ ਮੈਂ ਕਲਾਕਾਰ ਇਸ ਕਰਕੇ ਬਣਨਾ ਵਾ ਕਿ ਲੋਕ ਗ੍ਰੰਥੀ ਸਿੰਘਾਂ ਨੂੰ ਸੇਵਾ ਨਹੀਂ ਦਿੰਦੇ। ਸੋ ਸੰਗਤ ਜੀ, ਇਹ ਬਹੁਤ ਵੱਡੀ ਗੱਲ ਹੈ। ਬੇਸ਼ੱਕ ਬੱਚਾ ਹੈ, ਇਹਨੂੰ ਅਜੇ ਇਹਨਾਂ ਗੱਲਾਂ ਦਾ ਨਹੀਂ ਪਤਾ, ਜਦੋਂ ਇਹ ਆਪਣੀ ਉਮਰ 'ਚ ਆਵੇਗਾ ਤੇ ਇਹਨਾਂ ਗੱਲਾਂ ਦਾ ਇਹਨੂੰ ਗਿਆਨ ਹੋਵੇਗਾ ਕਿ ਸਾਡੇ ਵਾਸਤੇ ਕੀ ਸਹੀ ਹੈ ਤੇ ਕੀ ਗਲਤ ਹੈ। ਹੁਣ ਤੁਸੀਂ ਸਪੋਰਟ ਕਰਨੀ ਹੈ ਜ਼ਰੂਰ, ਵੀਡੀਓ ਨੂੰ ਸ਼ੇਅਰ ਕਰਨਾ ਹੈ, ਤੇ ਨਾਲ ਨਾਲ ਜਿਹੜੇ ਜੌਹਰੀ ਲੋਕ ਨੇ, ਜਿਹੜੇ ਸੰਗੀਤ ਨੂੰ ਪਿਆਰ ਕਰਦੇ ਨੇ, ਜੇ ਕਿਤੇ ਇਹਦੀ ਜਗ੍ਹਾ ਬਣਦੀ ਹੈ, ਇਹਦਾ ਕੋਈ ਗੀਤ ਗੂਤ ਕਰਵਾ ਸਕਦੇ ਹੋ ਤੇ ਜ਼ਰੂਰ ਇਸ ਬੱਚੇ ਦੀ ਹੈਲਪ ਜਿਹੜੀ ਉਹ ਕਰਿਓ। ਬੱਚੇ ਨੇ ਆਪਣਾ ਮੋਬਾਈਲ ਨੰਬਰ ਬੋਲਿਆ, ਉਸ ਮੋਬਾਈਲ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਸ ਬੱਚੇ ਦੀ ਮਦਦ ਜ਼ਰੂਰ ਕਰਨੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ punjabi lok channel. ਧੰਨਵਾਦ।